ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਇਹਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਸੋਲਾਂ ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ ਦੋ ਹਜ਼ਾਰ ਤੇਈ ਜੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਜਿਹੜੀ ਵੱਛੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ, ਦੂਜਾ ਸੂਆ ਸੂ ਰਹੀ ਆ। ਪਹਿਲਾਂ ਨੇ ਇਹਨੇ ਪੱਚੀ ਛੱਬੀ ਕਿਲੋ ਦੁੱਧ ਪਾਇਆ ਹੋਇਆਗਾ, ਹਜੇ ਸੱਤ ਅੱਠ ਦਿਨ ਇਹ ਸੂਣ ਨੂੰ ਲੈ ਜੂਗੀ। ਤੁਹਾਨੂੰ ਨੇੜ ਤੋਂ ਥਣ ਚੈੱਕ ਕਰਾਵਾਂਗੇ, ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ। ਮਿਲਕ ਵੇਨ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨੀ ਮੋਟੀ ਸਟਰੋਂਗ ਆਉਂਦੀ ਆ। ਬਰੀਡ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ। ਥਣ ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਇੱਕੋ ਜਿਹੇ ਨੇ, ਪੂਰੇ ਪੀੜ੍ਹੀ ਦੇ ਪਾਵੇ ਟਾਈਪ ਲੱਗੇ ਹੋਏ। ਹੱਥਾਂ ਦੀ ਚਵਾਈ ਵਾਲਾ ਕੋਈ ਸ਼ੌਕੀਨ ਵੀਰ ਆ, ਹੱਥਾਂ ਦੀ ਚਵਾਈ ਨਾਲ ਵੀ ਚੋ ਸਕਦਾਗਾ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਪੱਚੀ ਛੱਬੀ ਕਿਲੋ ਦੁੱਧ ਜਿਹੜਾ ਇਹਨੇ ਪਹਿਲਾਂ ਨੇ ਪਾਇਆ ਹੋਇਆਗਾ, ਦੂਜੇ ਸੂਏ ਨੂੰ ਇਹ ਸੂ ਰਹੀ ਆ, ਸੱਤ ਅੱਠ ਦਿਨ ਸੂਣ ਨੂੰ ਲੈਂਦੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਆ। ਸੋ ਤੋਰ ਕੇ ਦਿਖਾਵਾਂਗੇ ਤੁਹਾਨੂੰ। ਥਣ ਲੇਵਾ ਦੂਸਰੀ ਸਾਈਡ ਤੋਂ ਚੈੱਕ ਕਰਾਉਂਦੇ ਆ। ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਹੈ ਦੂਜੀ ਸਾਈਡ, ਦੇਖ ਸਕਦੇ ਹੋ ਤੁਸੀਂ ਆ। ਥਣ ਕੱਲਾ ਕੱਲਾ ਨਿਖੜਵਾਂ, ਚਾਰੇ ਥਣ ਨਿਖੜਵੇਂ ਲੱਗੇ ਹੋਏ ਆ। ਕੰਪੈਕਟ ਆਰਡਰ ਆ, ਪੂਰਾ ਫੁੱਲ ਬਰੀਡ ਦੇ ਵਿੱਚ ਵੱਛੀ ਆ। ਤੋਰ ਦੇ ਪੁੱਤ, ਤੋਰ ਦੇ। ਆ ਦੇਖ ਸਕਦੇ ਤੁਸੀਂ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਹਵਾਨਾ ਕੰਪੈਕਟ ਆ। ਪੱਚੀ ਛੱਬੀ ਕਿਲੋ ਪਲੂਣ ਨੇ ਦੁੱਧ ਪਾਇਆ ਹੋਇਆ, ਪੂਰੀ ਠੰਡੀ ਸੀਲ ਆ। ਹੱਥ ਫੇਰ ਕੇ ਦਿਖਾ ਦੇ ਪੁੱਤ। ਆ ਦੇਖ ਸਕਦੇ ਹੋ, ਇਦਾਂ ਹੀ ਖੁੱਲੀ ਛੱਡ ਕੇ ਬੱਚਾ ਨੀਚੇ ਬੈਠਿਆ, ਕੋਈ ਇਹਨੂੰ ਔਲ ਵਗੈਰਾ ਨਹੀਂ ਕਰਦੀ, ਪੂਰੀ ਠੰਡੀ ਸੀਲ ਆ। ਦੇਖ ਸਕਦੇ ਹੋ ਤੁਸੀਂ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਘੁਮਾ ਲਿਆ ਪੁੱਤ ਅੰਦਰ ਨੂੰ, ਲਿਆ ਘੁਮਾ ਲਾ ਪੁੱਤ, ਤੈਨੂੰ ਘੁਮਾ ਲਾ, ਨਾਲ ਨਾਲ ਲੈ ਜਾ ਅੰਦਰ ਨੂੰ। ਚੱਲ ਪੁੱਤ ਚੱਲ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।